ਕਬੀਰ ਗਰਬ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਜੂ ਸੂ ਨਾਉ ਸਮੁੰਦ ਮੈਂ, ਕਿਆ ਜਾਣੂ ਕਿਆ ਹੋਏ।
ਕਬੀਰ ਗਰਬ ਨਾ ਕੀਜੀਏ, ਕਾਹਦਾ? ਗਿਆਨ ਦਾ।
ਰੰਕ ਨਾ ਹਸੀਏ ਕੋਏ।
ਗਿਆਨ ਦਾ ਵੀ ਗਰਵ ਨਹੀਂ ਕਰਨਾ ਚਾਹੀਦਾ। ਜਿਵੇਂ ਕਬੀਰ ਨੂੰ ਕਰਦੇ ਹੁਣ ਨੇ ਗਰਵ ਜਾਣੀ ਮਜ਼ਾਕ, ਜਿਹੜੇ ਵਿਦਵਾਨ ਸੰਸਕ੍ਰਿਤ ਵਗੈਰਾ ਜਾਣਦੇ ਸੀ ਜ਼ਿਆਦਾ ਕਾਸ਼ੀ ਦੇ। ਰੰਕ ਨਾ ਹਸੀਏ ਕੋਏ, ਜਿਹੜੇ ਨਹੀਂ ਨਾ ਗਿਆਨਵਾਨ ਹੈਗੇ, ਜਾਂ ਤਾਂ ਬਹੁਤੇ ਧਨਵਾਨ ਗਰੀਬਾਂ ਦੇ ਉੱਤੇ ਹੱਸਦੇ ਨੇ, ਆਪਣੇ ਧਨ ਦਾ ਗਰਵ ਹੁੰਦਾ। ਗਿਆਨਵਾਨਾਂ ਨੂੰ ਗਿਆਨ ਦਾ ਹੰਕਾਰ ਹੁੰਦਾ, ਉਹ ਗਿਆਨੀਆਂ ਨੂੰ ਮਜ਼ਾਕ ਕਰਦੇ ਹੁੰਦੇ, ਹੱਸਦੇ ਹੁੰਦੇ। ਰੰਕ ਨਾ ਹਸੀਏ ਕੋਏ, ਦੋ ਪ੍ਰਕਾਰ ਦੇ ਰੰਕ ਹੋ ਗਏ, ਦੋ ਪ੍ਰਕਾਰ ਦੇ ਧਨ। ਧਨ ਵੀ ਦੋ ਪ੍ਰਕਾਰ ਦੇ ਹੀ ਨੇ। ਇੱਕ ਗਿਆਨ ਧਨ ਹੁੰਦਾ, ਨਾਮ ਧਨ ਤਾਂ ਖੈਰ ਬਹੁਤ ਉੱਚੀ ਚੀਜ਼ ਹੈ। ਨਾਮ ਧਨ ਵਾਲਾ ਤਾਂ ਕਹਿੰਦਾ ਹਸੀਏ ਨਾ, ਨਾਮ ਧਨ ਵਾਲੇ ਤਾਂ ਹੱਸਦੇ ਹੀ ਨਹੀਂ ਹੁੰਦੇ।
ਉਹਨੇ ਪਹਿਲਾਂ ਵੀ ਕਿਹਾ, ਨਹੀਂ, ਪਹਿਲਾਂ ਵੀ ਕਿਹਾ, ਮੇਰੀ ਜਾਤ ਕੋ ਸਭ ਕੋ ਹੱਸਣੇ ਯਾਰ।
ਹੱਸਦੇ ਹੀ ਦੂਏ ਨੇ, ਦੇਸੀ ਗਿਆਨ ਵਾਲੇ ਹੱਸਦੇ ਨੇ। ਉਹ ਜਿਹੜਾ ਪਰਦੇਸੀ ਗਿਆਨ ਹੈ ਨਾ, ਉਹ ਨਹੀਂ ਹੱਸਦੇ। ਇਹ ਦੇਸ਼ ਦਾ ਜਿਹੜਾ ਗਿਆਨ ਹੈ, ਦੇਸੀ ਗਿਆਨ ਹੈ ਨਾ ਉਰੇ ਦਾ, ਉਹ ਹੀ ਹੱਸਦੇ ਨੇ। ਮਾਇਆ ਦਾ ਗਿਆਨ ਹੈ ਨਾ, ਨਿਰੰਕਾਰ ਦੇ ਦੇਸ਼ ਵਾਲੇ ਗਿਆਨ ਵਾਲੇ ਨਹੀਂ ਹੱਸਦੇ। ਹਾਂਜੀ,
ਪਹਿਲਾਂ ਵੀ ਕਿਹਾ ਜੀ, ਮੇਰੀ ਜਾਤ ਕੋ ਸਭ ਕੋ ਹੱਸਣੇ ਯਾਰ। ਕਬੀਰ ਗਰਬ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਜੂ ਸੋ ਨਾਉ ਸਮੁੰਦ ਮੈਂ, ਕਿਆ ਜਾਣੂ ਕਿਆ ਹੋਏ।
ਅਜੇ ਉਸ ਨੌ ਸਮੁੰਦਰ ਮੈਂ, ਅਜੇ ਤਾਂ ਆਪਾਂ ਜੀਵਨ ਚੱਲਦਾ ਹੈ, ਸਮੁੰਦਰ ਜਾ ਕਿਸ਼ਤੀ ਡੁਬੋ ਲੈਂਦੀ ਹੁੰਦੀ ਹੈ, ਕਦੇ ਡੁੱਬ ਸਕਦੀ ਹੈ ਕਿਸ਼ਤੀ ਸਮੁੰਦਰ ਦੇ ਵਿੱਚ। ਗਲਤੀ ਕਰਾਂਗੇ ਡੁੱਬ ਜੂਗੀ। ਜਿਹੜਾ ਗਰਭ ਹੈ ਤਾਂ ਡੁਬਊ ਹੈ ਕਿਸ਼ਤੀ। ਗਲਤੀ ਕਰਾਂਗੇ ਕਿਸ਼ਤੀ ਨੂੰ ਇੱਕ ਪਾਸੇ ਜ਼ਿਆਦਾ, ਇੱਕ ਪਾਸੇ ਵਜਨ ਦੇਤਾ ਕਿਸ਼ਤੀ ਦੇ, ਇੱਕ ਪਾਸੇ ਸੰਤੁਲਿਤ ਜਦ ਸੁਭਾਅ ਹੈ ਫਿਰ ਉਹ ਗਰਭ ਨਹੀਂ ਹੁੰਦਾ। ਗਰਭ ਸੁਭਾਅ ਦਾ ਸੰਤੁਲਨ ਵਿਗਾੜ ਦਿੰਦਾ, ਇੱਕ ਪਾਸੜ ਹੋ ਜਾਂਦਾ।
ਗਰਬ।
ਇੱਕ ਪਾਸੜ ਦੇਖ ਲਓ, ਇੱਕ ਪਾਸੇ ਸਾਰੀ ਕਿਸ਼ਤੀ ਦੇ ਸਾਈਡ ਤੇ ਇੱਕ ਬੋਝ ਗੱਲ ਹੋ ਜਾਵੇ ਡੁੱਬ ਜਾਣਾ। ਕਿਸ਼ਤੀ ਦੇ ਬੋਝ ਸੈਂਟਰ 'ਚ ਰਹੇ ਨਾ ਤਾਂ ਹੀ ਕਿਸ਼ਤੀ ਚੱਲਦੀ ਹੈ। ਜਾਂ ਇੱਕ ਪਾਸੜ ਹੋਇਆ ਡੁੱਬਿਆ, ਉਹਨੇ ਉਧਰੋਂ ਹੀ ਪਲਟ ਜਾਣਾ ਕਿਸ਼ਤੀ ਨੇ। ਇੱਕ ਸਾਈਡ ਤੇ ਬਹਿ ਜਾਣ ਸਾਰੇ ਆ ਕੇ, ਉਧਰ ਡੁੱਬ ਜੂ ਜਦ ਟੇਢੀ ਹੋ ਜੂ। ਇਸ ਕਰਕੇ ਜਿਹੜਾ ਹੰਕਾਰ ਹੈ ਇੱਕ ਪਾਸੜ ਸੋਚ ਕਰ ਦਿੰਦਾ ਹੈ। ਹਾਂਜੀ।